भाई साहब, बाकी कर लें अब राजपुरा की बात भी। यहाँ पे जब से ये सरकार आई है, यहाँ पे जितने भी सरकारी महकमे हैं, कुछ है, सारे ठेके पे दिए हुए हैं हमारे यहाँ के एमएलए। ਦਿੱਤੇ ਹੋਏ ਕਿ ਨਹੀਂ ਦਿੱਤੇ ਹੋਏ?
ਹਾਂਜੀ, ਹਾਂਜੀ, ਹਾਂਜੀ।
ਤੇ हमारे यहाँ पे लोगों को डराने के लिए इन्होंने मेरी फैक्ट्रियों पे रेड कराई भी लोग कि भी जग्गे की फैक्ट्री में रेड करा दो। यहाँ पे तकरीबन लोग, हमारा समाज है जो सारे व्यापारी लोग हैं, व्यापारी लोग हैं, भी इसके ऊपर रेड करा दो, भी सारे ही लोग डर जाएंगे। इतनी एक दहशत है। और हमारे यहाँ के मंडल प्रधान है शेखर चौधरी जी, भाई साहब, उसके ऊपर 307 का पर्चा कराया होगी, उसके मतलब जमानत होगी उसकी, या मतलब कि कोर्ट से उनको इंसाफ मिल गया। कहने का भाव ये है भी, ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸ਼ਾਇਦ ਤੁਹਾਨੂੰ ਪਤਾ ਨਹੀਂ ਹੋਣਾ, ਅੱਜ ਹਲਕਾ ਰਾਜਪੁਰਾ ਦਾ ਮੈਂ ਇਹ ਕਹਿ ਸਕਦਾ ਵੀ ਪੂਰਾ ਹਲਕਾ ਰਾਜਪੁਰਾ ਅੱਜ ਇੱਥੇ ਹਾਜ਼ਰ ਹੈ। ਇੰਨੀ ਗੰਦੀ ਰਾਜਨੀਤੀ ਕਰ ਰਹੇ ਨੇ ਇੱਥੇ। ਸਾਡੇ ਗੁਰੂ ਅਰਜਨ ਦੇਵ ਕਲੋਨੀ ਇੱਕ ਮੰਦਿਰ ਬਣਿਆ ਉੱਥੇ, ਮੰਦਿਰ ਬਣਿਆ, 15 ਸਾਲਾਂ ਤੋਂ ਮੰਦਿਰ ਬਣਿਆ। ਇਹਨਾਂ ਨੇ ਇੰਨੀ ਗੰਦੀ ਰਾਜਨੀਤੀ ਕੀਤੀ ਤੇ ਉੱਥੇ ਜਾ ਕੇ ਕਮੇਟੀ ਵਾਲੇ ਬੰਦੇ ਭੇਜ ਕੇ ਉੱਥੇ ਮੰਦਿਰ ਤੁੜਵਾਤਾ। ਇਹ ਗੰਦੀ ਗੰਦੀ ਰਾਜਨੀਤੀ ਹੋ ਗਈ ਤੇ 10 ਮਿੰਟ ਬਾਅਦ ਆਪਣਾ ਜਿੱਥੇ ਇਹਦੇ ਐਮਐਲਏ ਦਾ ਘਰ ਵਾਲਾ ਉੱਥੇ ਪਹੁੰਚ ਗਿਆ ਤੇ ਕਹਿੰਦਾ, ਜੀ ਕੀ ਹੋ ਗਿਆ? ਉਹ ਤੇਰੇ ਬੰਦੇ ਤੋੜ ਕੇ ਕਹਿੰਦੇ ਹੁਣੀ ਇਹਨੂੰ ਵੜਵਾ।
ਗੁੰਡਾਗਰਦੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਗੁੰਡਾਗਰਦੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ। ਤੇ ਮੈਂ ਅੱਜ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਕਿ ਮੈਂ ਤੁਹਾਡਾ ਧੰਨਵਾਦ ਕਿਵੇਂ ਕਰਾਂ। ਸ਼ਹਿਰ ਵਾਲੇ ਤੇ ਆਪਣਾ ਜਿਹੜੇ ਲੋਕ ਰੌਲਾ ਪਾਉਂਦੇ ਸੀ ਵੀ ਪਿੰਡਾਂ 'ਚ ਭਾਰਤੀ ਜਨਤਾ ਪਾਰਟੀ ਹੈ ਹੀ ਨਹੀਂ। ਅੱਜ ਅਸੀਂ ਹਰੇਕ ਪਿੰਡ ਤੋਂ, ਸਾਡੇ 95 ਪਿੰਡ ਹੈ ਭਾਈ ਸਾਹਿਬ, 21-21 ਬੰਦੇ ਹਰੇਕ गांव के आए हुए हैं, कम से कम है, कई के 100 भी आए हुए हैं और हरेक वार्ड से 200-200 बंदा आया हुआ है। ਤੇ अभी तो जैसे 10-15 ਮਿੰਟ ਬੀਤेंगे, ਲੇਟ ਹੋ ਗਏ। ਤੇ ਹੁਣ ਗੱਲ ਆ ਜਾਈਏ ਵੀ ਦੇਖੋ, ਹੁਣ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਤੇ ਆਪਣੇ ਜਿਹੜੇ ਕੈਂਡੀਡੇਟ ਨੇ ਉਹ ਮਹਾਰਾਣੀ ਪ੍ਰਨੀਤ ਕੌਰ ਜੀ ਨੇ। ਦੇਖੋ, ਮੈਨੂੰ ਇਹ ਪਤਾ ਹੈ ਵੀ ਤੁਸੀਂ ਹਲਕਾ ਰਾਜਪੁਰਾ ਨੇ, ਮਹਾਰਾਣੀ ਸਾਹਿਬ, ਤੁਹਾਨੂੰ ਹਲਕਾ ਰਾਜਪੁਰਾ ਨੇ ਅੱਜ ਹੀ ਵਧਾਈ ਲੈ ਲਓ, ਇਹਨਾਂ ਦੀ ਅੱਜ ਵਧਾਈ ਲੈ ਲਓ ਤੁਸੀਂ।
ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ! ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ! ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ!
ਮੈਂ ਕੱਲ ਸਾਰਿਆਂ ਨੂੰ ਬੇਨਤੀ ਕੀਤੀ ਸੀ ਵੀ ਅਸੀਂ ਮਹਾਰਾਣੀ ਸਾਹਿਬ ਨੂੰ ਪਟਿਆਲੇ ਤੋਂ ਤਾਂ ਜਿੱਤਣਗੇ ਜਿੱਤਣਗੇ, ਅੱਜ ਅਸੀਂ ਰਾਜਪੁਰੇ ਤੋਂ 4 ਤਰੀਕ ਨੂੰ ਤੁਹਾਡਾ ਰਿਜ਼ਲਟ ਆਏਗਾ। ਅੱਜ ਅਸੀਂ ਰਿਜ਼ਲਟ ਤੁਹਾਨੂੰ ਅੱਜ ਲੋਕਾਂ ਨੇ ਦੇ ਦਿੱਤਾ। ਸਾਰੇ ਦੋਵੇਂ ਹੱਥ ਖੜੇ ਕਰਕੇ ਮਹਾਰਾਣੀ ਸਾਹਿਬ ਨੂੰ ਆਸ਼ੀਰਵਾਦ ਦੇ ਦਿਓ ਸਾਰੇ ਪਿੱਛੇ ਤੱਕ।
ਬੋਲੇ ਸੋ ਨਿਹਾਲ।
Thank you.
ਮਹਾਰਾਣੀ ਪਰਨੀਤ ਕੌਰ ਜਿੰਦਾਬਾਦ। ਮਹਾਰਾਣੀ ਪਰਨੀਤ ਕੌਰ ਜਿੰਦਾਬਾਦ।
ਤੇ ਦੇਖੋ, ਹੁਣ ਗੱਲ ਇਸ ਤਰ੍ਹਾਂ ਹੈ ਵੀ ਪਹਿਲਾਂ ਵੀ ਆਪਾਂ ਤੁਹਾਡੇ ਆਸ਼ੀਰਵਾਦ ਨਾਲ ਅਸੀਂ ਜਿੰਨੀ ਵੱਡੀ ਲਹਿਰ ਚੱਲੀ ਹੈ, ਪਰ ਤੁਸੀਂ ਸ਼ਹਿਰ ਵਿੱਚੋਂ 10,000 ਦੀ ਫਿਰ ਵੀ ਮੈਨੂੰ ਲੀਡ ਦਿਵਾਈ। ਹੁਣ ਜਿਹੜੀ ਪਿਛਲੀ ਵਾਰ ਆਪਣੀ ਕਸਰ ਰਹਿ ਗਈ ਸੀ, ਅੱਜ ਗੱਲ ਸੁਣ ਲਓ ਧਿਆਨ ਨਾਲ, ਹੁਣ ਕਸਰ ਨਾ ਛੱਡਿਓ ਵੀ ਆਪਾਂ ਹੁਣ ਪੰਜਾਬ ਵਿੱਚ ਰਾਜਪੁਰਾ ਤਾਂ ਜਿੱਤਣਾ ਹੀ ਜਿੱਤਣਾ ਹੈ। ਆਪਾਂ ਅੱਜ ਇਹ ਸੰਕਲਪ ਲੈ ਕੇ ਜਾਣਾ ਹੈ ਸਾਰਿਆਂ ਨੇ ਵੀ ਅਸੀਂ ਪੰਜਾਬ ਵਿੱਚ ਰਾਜਪੁਰਾ ਇੱਕ ਨੰਬਰ ਤੇ ਅਸੀਂ ਜਿੱਤ ਕੇ ਦਿਆਂਗੇ ਸੀਟ। ਹੁਣ ਇਸ ਗੱਲ ਤੇ ਤੇ ਮੈਂ ਤੁਹਾਨੂੰ ਅੱਜ ਸ਼ਹਿਰ ਵਾਲਿਆਂ ਨੂੰ ਵੀ ਤੇ ਪਿੰਡ ਵਾਲਿਆਂ ਨੂੰ ਵੀ ਦੱਸ ਰਿਹਾ। ਅੱਜ ਪਿੰਡ ਵਾਲਿਆਂ ਨੇ ਦੇਖ ਲਿਆ ਵੀ ਸ਼ਹਿਰ ਸਾਰਾ ਇਕੱਠਾ ਹੈ। ਮੇਰਾ ਮਕਸਦ ਹੀ ਇਹ ਸੀ ਵੀ ਆ ਸ਼ਹਿਰ ਵਾਲਿਆਂ ਨੂੰ ਥੋੜਾ, ਮੈਂ ਜਿੱਥੇ ਵੀ ਜਾਂਦਾ ਸੀ ਨਾ ਸ਼ਹਿਰ ਵਿੱਚ, ਬਾਜ਼ਾਰ ਵਿੱਚ, ਉਹ ਇਹ ਕਹਿੰਦੇ ਸੀ ਵੀ ਯਾਰ ਪਿੰਡਾਂ 'ਚ ਆਪਣਾ ਘੱਟ ਹੈ ਯਾਰ। ਮੈਂ ਕਿਹਾ ਯਾਰ ਤੁਸੀਂ ਪਰਵਾਹ ਨਾ ਕਰੋ, ਤੁਹਾਨੂੰ ਪਿੰਡ ਵਾਲੇ ਵੀ ਨਹੀਂ ਖਾਣੇ। ਅੱਜ ਦੇਖ ਲਓ ਪਿੰਡ ਵਾਲੇ ਸਾਰੇ, ਪਿੰਡ ਵਾਲੇ ਦੇਖ ਲਓ ਸਾਰੇ, ਪਿੰਡ ਵਾਲੇ ਹੱਥ ਖੜੇ ਕਰ ਦਿਓ ਸਾਰੇ। ਉਹ ਦੇਖ ਲਓ ਸਾਰੇ ਪਿੰਡ ਵਾਲੇ, ਦੇਖ ਲਓ ਅੱਜ ਪਿੱਛੇ ਹਰੇਕ ਪਿੰਡ ਤੋਂ ਬੰਦੇ ਆਏ ਹੋਏ ਨੇ। ਅੱਜ ਬਨੂੜ ਤੋਂ, ਹਰੇਕ ਪਿੰਡ ਤੋਂ ਬੰਦੇ ਆਏ ਹੋਏ ਨੇ, ਪਿੰਡ ਵੀ ਆਪਣੇ ਨਾਲ ਨੇ। ਮੈਂ ਤੁਹਾਨੂੰ ਇਹ ਦੇਖੋ, ਇਹ ਖੜੇ ਸਾਡੇ। ਤੇ ਹੁਣ ਆਪਾਂ 1 ਜੂਨ ਨੂੰ ਦੇਖੋ ਆਪਣੀਆਂ ਇਲੈਕਸ਼ਨ ਨੇ, 1 ਜੂਨ ਨੂੰ ਇਲੈਕਸ਼ਨ ਨੇ, ਗਰਮੀ ਹੋਏਗੀ ਬਹੁਤ ਉੱਥੇ ਉਸ ਦਿਨ। ਤੇ ਆਪਾਂ ਐ ਨਾ ਕਹੀਏ ਵੀ ਅੱਜ ਗਰਮੀ ਹੈ, ਵੋਟਾਂ ਤਾਂ ਪੋਲ ਕਰਨ, ਪੋਲ ਆਪਾਂ ਨਾ ਕਰੀਏ, ਇੱਕ ਵੋਟ ਨਾ ਕਰੀਏ, ਦੋ ਨਾ ਕਰੀਏ, ਮਹਾਰਾਣੀ ਸਾਹਿਬ ਤਾਂ ਜਿੱਤੇ ਹੀ ਪਏ ਨੇ। ਇਸ ਗੱਲ ਦਾ ਖਿਆਲ ਰੱਖਿਓ, ਪਹਿਲਾਂ ਵੋਟਾਂ ਆਪਾਂ ਵੱਧ ਤੋਂ ਵੱਧ ਪੋਲ ਕਰਾਣੀ ਹੈ, ਧਿਆਨ ਰੱਖਿਓ ਇਸ ਗੱਲ ਦਾ। ਆਪਣੇ ਪਿੰਡ 'ਚ, ਆਪਣੇ ਵਾਰਡ 'ਚ ਇਹ ਸਾਰਾ ਧਿਆਨ ਰੱਖਿਓ।